ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਲਾਈਕ ਤੇ comment ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੇ ਵਧੀਆ ਰਿਸ਼ਤੇ ਨੋਟ ਕਰੋ ਜੀ। ਅੱਜ ਦੀ ਪ੍ਰੋਫਾਈਲ: ਨਾਮ ਸਿੰਘ, ਜਨਮ ਤਰੀਕ 11 12ਵਾਂ ਮਹੀਨਾ 1994, ਹਾਈਟ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ BCA, ਜ਼ਿਲ੍ਹਾ ਗੁਰਦਾਸਪੁਰ, ਜ਼ਮੀਨ 8 ਕਿੱਲੇ, ਕੰਮ USA PR, ਲੜਕਾ ਟਰਾਲਾ ਡਰਾਈਵਰ, ਪਰਿਵਾਰ ਮੈਂਬਰ ਦੋ ਭਰਾ, ਇੱਕ ਭੈਣ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 6280584353। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਜਨਮ ਤਰੀਕ 6 ਦੂਜਾ ਮਹੀਨਾ 1990, ਹਾਈਟ 5 ਫੁੱਟ 9 ਇੰਚ, ਜਨਮ ਟਾਈਮ ਸਵੇਰ ਦਾ 7 ਵਜੇ, ਕਾਸਟ ਅਰੋੜਾ ਸਿੱਖ, ਪੜ੍ਹਾਈ MTech ਇਨ CSE, ਕੰਮ ਗੌਰਮੈਂਟ ਜੋਬ, ਫਤਿਹਗੜ੍ਹ ਸਾਹਿਬ। ਪਰਿਵਾਰ ਮੈਂਬਰ: ਪਿਤਾ ਆਪਣਾ ਬਿਜ਼ਨਸ ਕੱਪੜੇ ਦੀ ਦੁਕਾਨ, ਮਾਤਾ ਪ੍ਰਾਈਵੇਟ ਜੋਬ, ਕੱਲਾ ਮੁੰਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਪ੍ਰਾਈਵੇਟ ਜਾਂ ਗੌਰਮੈਂਟ ਜਾਂ NRI ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9988943067। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਜਨਮ ਤਰੀਕ 6 ਦੂਜਾ ਮਹੀਨਾ 1997, ਹਾਈਟ 5 ਫੁੱਟ 7 ਇੰਚ, ਪੜ੍ਹਾਈ ITI, caste ਜੱਟ ਸਿੱਖ, ਗੋਤ ਮੱਲੀ, ਜ਼ਮੀਨ 8 ਕਿੱਲੇ, ਮਲੇਰਕੋਟਲਾ ਏਰੀਆ, ਕੰਮ ਬਿਜਲੀ ਬੋਰਡ 'ਚ ਪ੍ਰਾਈਵੇਟ ਜੋਬ ਕਰਦਾ, 5 ਸਾਲ ਹੋ ਗਏ ਨੇ, ਪੱਕਾ ਵੀ ਹੋ ਸਕਦਾ।
ਹੈ। ਪਰਿਵਾਰ ਮੈਂਬਰ ਮਾਤਾ ਹਾਊਸਵਾਈਫ, ਤਿੰਨ ਭੈਣਾਂ ਵਿਆਹੀਆਂ ਹੋਈਆਂ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਘਰੇਲੂ ਕੰਮਕਾਰ ਵਾਲੀ ਲੜਕੀ ਚਾਹੀਦੀ ਹੈ। ਇਹਨਾਂ ਦਾ ਮੋਬਾਈਲ ਨੰਬਰ 9872733857। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਉਮਰ 40 ਸਾਲ, ਅਨਮੈਰਿਡ, ਹਾਈਟ 5 ਫੁੱਟ 6 ਇੰਚ, ਕਾਸਟ ਰਾਏ ਸਿੱਖ, ਫਿਰੋਜ਼ਪੁਰ ਰੋਡ ਤੇ ਰਹਿੰਦੇ ਨੇ। ਮੰਗ ਵਧੀਆ ਪਰਿਵਾਰ ਤੋਂ 35 ਤੋਂ 40 ਸਾਲ ਦੀ ਲੜਕੀ ਦੀ ਲੋੜ ਹੈ। ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ 8288062178। ਇੱਕ ਵਾਰੀ ਫੇਰ ਨੋਟ ਕਰੋ, 8288062178। ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਜਨਮ ਤਰੀਕ 17/7/1987, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਕਾਸਟ ਨਾਈ ਸਿੱਖ, ਸ਼ਹਿਰ ਜਲੰਧਰ, ਕੰਮ ਅਰਜਨਟੀਨਾ, ਸਾਊਥ ਅਮਰੀਕਾ PR ਲੜਕਾ। ਪਰਿਵਾਰ ਮੈਂਬਰ ਮਾਤਾ ਹਾਊਸਵਾਈਫ, ਪਿਤਾ ASI, Punjab police retire, ਇੱਕ ਭਰਾ ਇੱਕ ਭੈਣ ਵਿਆਹੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 6 ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9478132397। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਸਰਦਾਰ ਅੰਮ੍ਰਿਤਪਾਲ ਸਿੰਘ, ਜਨਮ ਤਰੀਕ 20 9ਵਾਂ ਮਹੀਨਾ 1987, ਟਾਈਮ ਸਵੇਰ ਦਾ 9:52, ਹਾਈਟ 5 ਫੁੱਟ 7 ਇੰਚ, ਸ਼ਹਿਰ ਲੁਧਿਆਣਾ, ਕਾਸਟ ਚਾਵਲਾ ਅਰੋੜਾ, ਕੰਮ ਹੋਮੋਪੈਥਿਕ ਡਾਕਟਰ ਨੇ, MBA MSc। ਪਰਿਵਾਰ ਮੈਂਬਰ ਮਾਤਾ ਹਾਊਸਵਾਈਫ, ਪਿਤਾ ਆਪਣਾ ਬਿਜ਼ਨਸ, ਭੈਣ ਵਿਆਹੀ ਹੋਈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸਮਝਦਾਰ ਲੜਕੀ ਦੀ ਲੋੜ ਹੈ। ਸਿੰਪਲ ਮੈਰਿਜ, ਕੋਈ ਮੰਗ ਨਹੀਂ ਹੈ।
ਇਹਨਾਂ ਦਾ ਮੋਬਾਈਲ ਨੰਬਰ 9814290666। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਜੇ ਤੁਸੀਂ ਫ੍ਰੀ ਐਡ ਲਵਾਉਣਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਬਾਇਓ ਡਾਟਾ ਭੇਜੋ। ਸਾਡਾ WhatsApp number 9501592337। ਤੁਸੀਂ ਇਸ ਨੰਬਰ ਤੇ ਆਪਣਾ ਬਾਇਓ ਡਾਟਾ ਭੇਜੋ। ਤੁਸੀਂ WhatsApp ਤੇ ਵਾਇਸ ਮੈਸੇਜ ਵੀ ਕਰ ਸਕਦੇ ਹੋ। ਤੁਸੀਂ ਸਾਨੂੰ ਡਾਇਰੈਕਟ ਕਾਲ ਨਾ ਕਰਿਆ ਕਰੋ, ਅਸੀਂ ਕਾਲ ਤੇ ਗੱਲਬਾਤ ਨਹੀਂ ਕਰਦੇ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।